ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੇ। ਕਹਿੰਦੇ ਚਾਤ੍ਰਿਕ ਕਹਿੰਦੇ ਬਬੀਹੇ ਨੂੰ। ਜਿਹੜਾ ਬਬੀਹਾ ਨਾ ਜੀ, ਥੱਲੇ ਪਾਣੀ ਹੈ ਜੀ, ਪਾਣੀ, ਉਹਦੇ ਰੁੱਖ ਉੱਤੇ ਬੈਠਾ ਜੀ ਵਿਚਕਾਰ, ਚਾਰ ਚਫੇਰੇ ਪਾਣੀ ਹੈ, ਚਾਰ ਚਫੇਰੇ ਪਾਣੀ ਹੈ, ਤੇ ਮੂੰਹ ਖੋਲਿਆ ਟੀ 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 ਕਰੀ ਜਾਂਦਾ ਜੀ। ਤੁਸੀਂ ਦੇਖਿਆ ਕਦੀ ਬਬੀਹਾ ਹੇਠੋਂ ਪਾਣੀ ਨਹੀਂ ਪੀਂਦਾ? ਬਬੀਹਾ ਥੱਲਿਓਂ ਪਾਣੀ ਨਹੀਂ ਪੀਂਦਾ। ਦਰਿਆ ਦੇ ਕੰਢੇ ਬੈਠਾ, ਪਵਿੱਤਰ ਪਾਣੀ ਹੈ, ਪਵਿੱਤਰ ਜਲ ਹੈ, ਦੁਨੀਆ ਪੀਣ ਡਈ ਹੈ, ਇਨਸਾਨ ਪੀਣ ਡਿਆ ਹੈ, ਪਰ ਬਬੀਹਾ ਨਹੀਂ ਪੀਂਦਾ। ਕਿਉਂ ਨਹੀਂ ਪੀਂਦਾ ਬਈ? ਪਤਾ ਜੇ ਭਲਾ ਬਬੀਹਾ ਹੇਠੋਂ ਥੱਲਿਓਂ ਪਾਣੀ ਕਿਉਂ ਨਹੀਂ ਪੀਂਦਾ? ਉਹ ਪਾਣੀ ਦੀ ਕਿਉਂ ਉਡੀਕ ਕਰਦਾ? ਬਰਸਾਤ ਦੀ ਕਿਉਂ ਉਡੀਕ ਕਰਦਾ? ਬਬੀਹੇ ਦੇ ਗਲੇ 'ਚ ਮੋਰੀ ਹੁੰਦੀ ਹੈ ਜੀ, ਬਬੀਹੇ ਦੇ ਗਲੇ 'ਚ ਮੋਰੀ ਹੁੰਦੀ ਹੈ। ਜਦੋਂ ਹੇਠੋਂ ਜਦੋਂ ਧਿਆਨ ਥੱਲੇ ਕਰਦਾ, ਚੁੰਝ ਥੱਲੇ ਕਰਦਾ, ਮੋਰੀ ਖੁੱਲੀ ਹੋ ਜਾਂਦੀ ਹੈ ਤੇ ਪਾਣੀ ਪੀਂਦਾ ਹੈ, ਉਹ ਬਾਹਰ ਡੁੱਲ ਜਾਂਦਾ ਹੈ, ਅੰਦਰ ਜਾਂਦਾ ਨਹੀਂ। ਇਸ ਕਰਕੇ ਬਬੀਹਾ ਕੀ ਕਰਦਾ ਜੀ? ਇਹ ਧਿਆਨ ਰੱਖਦਾ ਤਾਂ ਨੂੰ ਟੀ ਟੀ ਟੀ। ਕਿਹੜੀ ਗੱਲੋਂ? ਉਹ ਜਿਹੜੀ ਗਰਦਨ ਆ ਨਾ ਟਾਈਟ ਹੋ ਜਾਂਦੀ, ਉਹ ਮੋਰੀ ਜੁੜ ਜਾਂਦੀ ਹੈ। ਜਦੋਂ ਮੀਂਹ ਪੈਂਦਾ ਉਹ ਬੂੰਦ ਉਹਦੇ ਮੂੰਹ 'ਚ ਜਾਂਦੀ ਹੈ, ਉਹ ਉਹਦੇ ਗਲੇ ਦੇ ਜ਼ਰੀਏ ਪੇਟ 'ਚ ਜਾਂਦੀ ਤੇ ਪਿਆਸ ਬੁਝ ਜਾਂਦੀ ਹੈ। ਠੀਕ ਹੈ ਜੀ। ਕਹਿੰਦੇ ਜਿਉਂ ਸੁਣਿਓ, ਬੂੰਦ ਵਿਹੂਣਾ ਚਾਤ੍ਰਿਕੋ ਕਿਉ ਤ੍ਰਿਪਤਾਵੇ। ਕਹਿੰਦੇ ਭਾਈ ਜਿਵੇਂ ਉਹ ਬਬੀਹਾ ਹੇਠੋਂ ਪਾਣੀ ਨਹੀਂ ਪੀ ਸਕਦਾ, ਕਹਿੰਦਾ ਮੇਰਾ ਸਿੱਖ ਇਸ ਸੰਸਾਰ ਦੇ ਮੋਹ ਵਿੱਚੋਂ, ਇਸ ਸੰਸਾਰ ਦੇ ਵਿੱਚੋਂ ਕਦੀ ਮਨ ਦੀ ਤ੍ਰਿਪਤੀ ਨਹੀਂ ਕਰ ਸਕਦਾ। ਮੇਰਾ ਸਿੱਖ ਆ ਜਾਏ ਖਾਲਸਾ, ਕਹਿੰਦਾ ਸੰਸਾਰ ਦੇ ਪਦਾਰਥਾਂ ਚੋਂ ਤ੍ਰਿਪਤੀ ਨਹੀਂ ਕਰ ਸਕਦਾ। ਕਹਿੰਦੇ ਜਿਵੇਂ ਬਬੀਹਾ ਮੂੰਹ ਤਾਂ ਚੁੱਕਦਾ ਹੈ ਤੇ ਚੁੰਝ ਖੋਲਦਾ, ਗਲਾ ਟਾਈਟ ਰੱਖਦਾ ਹੈ, ਠੀਕ, ਤੇ ਉਸ ਬੂੰਦ ਦੀ ਉਡੀਕ ਕਰਦਾ ਹੈ ਜਿਹੜੀ ਮੀਂਹ ਵਿੱਚ ਪੈਣੀ ਹੈ। ਕਹਿੰਦਾ ਮੇਰਾ ਸਿੱਖ ਗੁਰੂ ਦੇ ਲੜ ਲੱਗ ਕੇ ਉਸ ਬਬੀਹੇ ਵਾਂਗੂ ਆਪਣੀ ਮੱਤ ਉੱਚੀ ਰੱਖਦਾ ਏ। ਜਿਹੜਾ ਮੱਤ ਉੱਚੀ ਰੱਖਦਾ ਏ, ਫਿਰ ਉਹ ਨਾਮ ਸਿਮਰਨ ਕਰਦਾ ਹੈ। ਉਸ ਉੱਚੀ ਮੱਤ ਦੇ ਜ਼ਰੀਏ ਜਿਹੜੀ ਨਾਮ ਦੀ ਬੂੰਦ ਅੰਦਰ ਜਾਂਦੀ ਏ, ਉਹਦੇ ਜ਼ਰੀਏ ਮਨ ਤ੍ਰਿਪਤ ਹੁੰਦਾ, ਵਰਨਾ ਤ੍ਰਿਪਤ ਹੁੰਦਾ ਹੀ ਨਹੀਂ।